ਹਾਂਜੀ, ਸਤਿ ਸ਼੍ਰੀ ਅਕਾਲ ਪਸ਼ੂ ਪਾਲਕ ਵੀਰੋ, ਮੈਂ ਬਲਵਿੰਦਰ ਸਿੰਘ ਸਵਾਗਤ ਕਰਦਾ ਤੁਹਾਡਾ ਸਾਰਿਆਂ ਦਾ ਹੀ ਤੁਹਾਡੇ ਆਪਣੇ YouTube channel ਤੇ Facebook page Balwinder Singh Dairy Farm ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਇਹ ਇੱਕ ਮੱਝ ਵਿਕਰੀ ਲਈ ਉਪਲਬਧ ਆ, ਜਿਹੜੀ ਕਿ ਆਪਾਂ ਵਿਖਾਉਣੀ ਹੈ ਜੀ। ਫੋਰ ਸੇਲ ਆ ਦੋਸਤੋ ਇਹ। ਸ਼ਹਿਰ ਕੋਟਕਪੁਰਾ, ਕੋਟਕਪੁਰੇ ਦੋਸਤੋ ਜਦੋਂ ਆਪਾਂ ਹਰੀਨੋ ਪਿੰਡ ਵੱਲ ਨੂੰ ਜਾਈਦਾ ਤਾਂ ਰਸਤੇ ਦੇ ਵਿੱਚ ਕੋਠੇ ਆਉਂਦੇ, ਬਾਜੀਗਰਾਂ ਦੇ ਕੋਠੇ, ਜਿੱਥੇ ਇਹ ਮੱਝ ਵਿਕਾਊ ਆ ਜੀ, ਫੋਰ ਸੇਲ ਆ, ਵਿਕਰੀ ਲਈ ਉਪਲਬਧ ਆ ਜੀ ਇਹ। ਮੁੱਲ ਦੋਸਤੋ ਇਹਦਾ ਹੈਗਾ ਸੱਠ ਹਜ਼ਾਰ ਰੁਪਿਆ ਤੇ ਨੌਂ ਕਿਲੋ ਦੁੱਧ ਆ ਦੋਸਤੋ, ਤੇ ਸਵਾ ਕੁ ਮਹੀਨਾ ਹੋ ਗਿਆ ਇਹਨੂੰ ਸੀਮਨ ਲੱਗੇ ਨੂੰ, ਪਰ ਆਪਾਂ ਇਹ ਤੋਕੜ ਕਰਕੇ ਦੇਣੀ ਆ। ਆਪਾਂ ਚੈੱਕ ਪਾਸ ਨਾ ਤਾਂ ਕਰਾਉਣੀ ਤੇ ਨਾ ਹੀ ਆਪਾਂ ਕਰਾਈ ਆ। ਆਪਾਂ ਜਿਹੜਾ ਵੀਰ ਆਊਗਾ ਵੇਖ ਕੇ ਮੱਝ ਤੇ ਉਹ ਤੋਕੜ ਮੰਨ ਕੇ ਹੀ ਆਵੇ। ਥਣ ਲੇਵੇ ਦੀ ਦੋਸਤੋ ਬਹੁਤ ਚੰਗੀ ਆ, ਬਾਕੀ ਸੀਲ ਠੰਡੀ ਆ, ਕੋਈ ਉਹੋ ਜਿਹੀ ਗੱਲ ਨਹੀਂ। ਨੌਂ ਕਿਲੋ ਦੁੱਧ ਦੋਸਤੋ ਤਿਆਰ ਆ, ਹੈਗਾ ਦਸ, ਪਰ ਆਪਾਂ ਨੌਂ ਹੀ ਕਹਿੰਦੇ ਦੋਸਤੋ, ਕਿਉਂਕਿ ਕਈ ਵਾਰ ਪਸ਼ੂ ਮੌਕੇ ਤੇ ਮਾੜਾ ਮੋਟਾ ਇੱਧਰ ਉੱਧਰ ਹੋ ਜਾਂਦਾ ਤਾਂ ਅਗਲਾ ਨੂੰ ਐਂ ਨਾ ਲੱਗੇ ਕਿ ਦੁੱਧ ਘੱਟ ਆ ਕਿਸੇ ਨੂੰ ਲੱਗੇ। ਬਾਕੀ ਕੋਈ ਵੀ ਵੀਰ ਆਊਗਾ ਦੁੱਧ ਵੱਧ ਹੀ ਹੋਊਗਾ ਦੋਸਤੋ। ਨੌਂ ਕਿਲੋ ਦੁੱਧ ਆਪਾਂ ਫਿਰ ਵੀ ਕਹਿੰਦੇ ਕਿ ਨੌਂ ਕਿਲੋ ਦੁੱਧ ਤਿਆਰ ਆ, ਸਵੇ ਮਹੀਨੇ ਸਵਾ ਮਹੀਨੇ ਦੀ ਬਣੀ ਹੈ ਤੇ ਦੂਜਾ ਕੁ ਸੂਆ ਦੋਸਤੋ ਕੋਈ ਲਗਭਗ ਇਹ ਗੱਭਣਾ, ਦੂਜਾ ਲਾ ਲਓ ਤੀਜਾ ਲਾ ਲਓ। ਥਣਾਂ ਦਾ ਸਾਈਜ਼ ਤੁਸੀਂ ਵੇਖ ਸਕਦੇ, ਦੁੱਧ ਵਾਲੀ ਮੱਝ ਆ ਦੋਸਤੋ ਇਹ। ਦੇਖ ਸਕਦੇ ਚਾਰੇ ਥਣ ਦੋਸਤੋ ਇੱਕੋ ਜਿਹੇ, ਕਿਸੇ ਥਣ 'ਚ ਕੋਈ ਭੂਰ ਛਿੱਟਾ ਜਾਂ ਕੋਈ ਧਾਰ ਘੱਟ, ਇਸ ਚੀਜ਼ ਦੀ ਆਪਣੀ ਗਾਰੰਟੀ ਹੋਊਗੀ ਦੋਸਤੋ। ਬਾਕੀ ਕੱਦ ਢਾਂਚਾ ਚੰਗਾ ਜੀ। ਮੁੱਲ ਸੱਠ ਹਜ਼ਾਰ ਰੁਪਏ, ਜਿਸ ਕਿਸੇ ਵੀਰ ਨੂੰ ਵੀ ਪਸੰਦ ਆਉਂਦੀ ਹੋਵੇ ਸੋ ਸੰਪਰਕ ਕਰ ਸਕਦੇ ਦੋਸਤੋ। ਬਾਕੀ ਚੈਨਲ ਨੂੰ ਸਬਸਕ੍ਰਾਈਬ ਤੇ ਫੇਸਬੁੱਕ ਪੇਜ ਨੂੰ ਫੋਲੋ ਜ਼ਰੂਰ ਕਰੇ। ਧੰਨਵਾਦ ਸਾਰੇ ਵੀਰਾਂ ਦਾ ਵੀਡੀਓ ਵੇਖਣ ਲਈ। ਸਤਿ ਸ਼੍ਰੀ ਅਕਾਲ ਜੀ।